Jeevan Jach ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ। ਇੱਕ ਵਾਰ ਮੁੜ ਤੋਂ ਹਾਜ਼ਰ ਹਾਂ ਤੁਹਾਡੇ ਲਈ ਇੱਕ ਬੜੀ ਪਿਆਰੀ ਕਹਾਣੀ, ਜਿਹੜੀ ਕਿ ਕਿਸੇ ਦੀ ਹੱਡ ਬੀਤੀ ਹੈ, ਲੈ ਕੇ। ਉਮੀਦ ਕਰਦੀ ਹਾਂ ਤੁਸੀਂ ਉਸ ਨੂੰ ਜ਼ਰੂਰ ਪਸੰਦ ਕਰੋਗੇ। ਛੀਨਾ ਰੇਲ ਵਾਲਾ। 82-83 ਵੇਲੇ ਇੱਥੇ ਛੋਟਾ ਸਟੇਸ਼ਨ ਮਾਸਟਰ ਲੱਗਾ ਹੁੰਦਾ ਸਾਂ। ਲਾਗੇ ਚਾਗੇ ਦੇ ਕਿੰਨੇ ਸਾਰੇ ਲੋਕ ਅਕਸਰ ਇੱਥੋਂ ਗੱਡੀ ਚੜ੍ਹਿਆ ਕਰਦੇ। ਇੱਕ ਬੁੱਢੀ ਮਾਤਾ ਵੀ 11 ਵਜੇ ਵਾਲੀ ਗੱਡੀ ਦੇ ਟਾਈਮ ਸਟੇਸ਼ਨ ਤੇ ਆ ਜਾਇਆ ਕਰਦੀ। ਉਚੇਚਾ ਕੋਲ ਆ ਕੇ ਫਤਿਹ ਬੁਲਾਉਂਦੀ। ਧਾਰੀਵਾਲ ਕੋਲ ਸੋਹਲ ਪਿੰਡ ਧੀ ਵਿਆਹੀ ਹੋਈ ਸੀ। ਟਿਕਟਾਂ ਕੱਟਣ ਲੱਗਦਾ ਤਾਂ ਹੱਥ ਜੋੜ ਦਿਆ ਕਰਦੀ, ਅਖੇ ਟਿਕਟ ਜੋਗੇ ਪੈਸੇ ਨਹੀਂ ਹਨ, ਤੇ ਨਾਲ ਹੀ ਅੱਖੀਆਂ ਭਰ ਲੈਂਦੀ। ਮੈਂ ਕਾਊਂਟਰ ਤੋਂ ਉੱਠ ਕਲਾਵੇ ਵਿੱਚ ਲੈ ਲੈਂਦਾ ਤੇ ਆਖਦਾ, ਹੋਰ ਜੋ ਮਰਜ਼ੀ ਕਰ ਲਿਆ ਕਰ, ਪਰ ਮਨ ਹੌਲਾ ਨਹੀਂ ਕਰਨਾ। ਅੱਗੋਂ ਅੱਛਾ ਪੁੱਤ ਆਖ ਉਸੇ ਵੇਲੇ ਅੱਖਾਂ ਪੂੰਝ ਗੱਲੀਂ ਲੱਗ ਜਾਂਦੀ। ਮੈਂ ਗਾਰਡ ਨੂੰ ਆਖ ਬਿਨਾਂ ਟਿਕਟ ਗੱਡੀ ਚੜ੍ਹਾ ਦਿਆ ਕਰਦਾ। ਕੋਈ ਪੁੱਛਦਾ ਕੌਣ ਏ, ਤਾਂ ਆਖ ਦਿੰਦਾ ਕਿ ਸ਼ਰੀਕੇ ਚੋਂ ਮਾਸੀ ਲੱਗਦੀ ਏ ਮੇਰੀ। ਅਕਸਰ ਹੀ ਦੇਖਦਾ ਪੈਰੀਂ ਥਾਂ-ਥਾਂ ਤੋਂ ਗੰਢੀ ਘਸੀ ਹੋਈ ਇੱਕ ਕੈਂਚੀ ਚੱਪਲ ਦਾ ਜੋੜਾ ਹੁੰਦਾ। ਅੰਗੂਠੇ ਅਤੇ ਅੱਡੀ ਵਾਲੀ ਜਗ੍ਹਾ ਤੇ ਵੱਡੇ ਮਘੋਰੇ, ਕੰਕਰ ਰੋੜੇ ਵੱਜ-ਵੱਜ ਕਈ ਵਾਰ ਲਹੂ ਵੀ ਨਿਕਲ ਰਿਹਾ ਹੁੰਦਾ। ਇੱਕ ਵਾਰ ਨੌਸ਼ਹਿਰੇ ਤੋਂ ਉਸ ਜੋਗੀ ਇੱਕ ਨਵੀਂ ਚੱਪਲ ਲੈ ਆਇਆ। ਫਿਰ ਦਫ਼ਤਰ ਵਿੱਚ ਹੀ ਰੱਖ ਲਈ। ਅਗਲੀ ਵਾਰ ਆਈ ਤਾਂ ਪੁਰਾਣੀ ਲੁਹਾ ਕੇ ਰੱਖ ਲਈ ਤੇ ਨਵੀਂ ਪਵਾ ਦਿੱਤੀ। ਬੜੀ ਖੁਸ਼, ਪਾ ਕੇ ਕਦੇ ਇੱਧਰ ਤੇ ਕਦੇ ਉੱਧਰ, ਤੇ ਨਾਲ-ਨਾਲ ਢੇਰ ਸਾਰੀਆਂ ਅਸੀਸਾਂ ਵੀ ਦੇਈ ਜਾਵੇ। ਗੱਡੀ ਆਈ, ਮੈਂ ਥੋੜ੍ਹਾ ਰੁੱਝ ਗਿਆ। ਉਸ ਦਾ ਪਤਾ ਨਹੀਂ ਕਦੋਂ ਗੱਡੀ ਚੜ੍ਹ ਗਈ। ਮਗਰੋਂ ਵੇਖਿਆ, ਜਿਹੜੀ ਪੈਰੋਂ ਲੁਹਾਈ ਸੀ, ਉਹ ਵੀ ਕਿਧਰੇ ਹੈ ਨਹੀਂ ਸੀ। ਕੁਝ ਦਿਨਾਂ ਮਗਰੋਂ ਗੱਡੀਓਂ ਉਤਰਦੀ ਫੇਰ ਦਿਸ ਪਈ। ਨਜ਼ਰ ਬਚਾ ਕੇ ਲੰਘਣ ਲੱਗੀ ਤਾਂ ਆਵਾਜ਼ ਮਾਰ ਕੋਲ ਸੱਦ ਲਿਆ। ਹਾਲ ਚਾਲ ਪੁੱਛਿਆ ਤਾਂ ਵੇਖਿਆ ਪੈਰੀਂ ਫੇਰ ਉਹੀ ਪੁਰਾਣੀ ਚੱਪਲ। ਗੁੱਸੇ ਜਿਹੇ ਨਾਲ ਪੁੱਛਿਆ, ਨਵੀਂ ਕਿੱਥੇ ਗਵਾ ਆਈ ਐਂ? ਨਕਲੀ ਹਾਸਾ ਹੱਸਦੀ ਹੋਈ ਆਖਣ ਲੱਗੀ, ਗਵਾਈ ਨਹੀਂ ਪੁੱਤਰ, ਕੁੜੀ ਦੇ ਪੈਰੀਂ ਪਵਾ ਆਈ ਆਂ। ਉਸ ਦੀ ਤਾਂ ਮੇਰੇ ਵਾਲੀ ਨਾਲੋਂ ਵੀ ਬੁਰਾ ਹਾਲ ਸੀ। ਦੋਹਤਾ ਹੋਇਆ ਨਾ, ਨਿਆਣਾ ਚੁੱਕ ਇੱਧਰ ਉੱਧਰ ਜਾਣਾ ਹੁੰਦਾ, ਆਵਾਜਾਰ ਹੁੰਦੀ ਸੀ। ਮੈਨੂੰ ਇਹੋ ਠੀਕ ਆ ਬਸ। ਇਸ ਵਾਰ ਅੱਥਰੂ ਬਹਾਉਣ ਦੀ ਵਾਰੀ ਸ਼ਾਇਦ ਮੇਰੀ ਸੀ। ਸ਼ੁਕਰੀਆ ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਮੈਨੂੰ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਮੇਰਾ ਚੈਨਲ Jeevan Jach Surinder Joshi Atre ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸ਼ੁਕਰੀਆ ਜੀ।